ਦੋਸਤੋ ਜਿਹੜੀ ਹੁਣ ਮੈਂ ਤੁਹਾਨੂੰ ਸਟੋਰੀ ਸੁਣਾਉਣ ਲੱਗਿਆ ਇਹ ਬਿਲਕੁਲ ਮੈਂ ਆਪਦੀ ਆਪਦੀ ਸਟੋਰੀ ਸੁਣਾਉਣ ਲੱਗਿਆ ਵਾ ਕਈ ਵਾਰੀ ਪਬਲਿਕ ਦੇ ਨਾਲ ਆਪਦੀ ਘਰ ਦੀ ਜਿਹੜੀ ਹੈਗੀ ਇਹ ਖਾਸ ਸਟੋਰੀ ਸ਼ੇਅਰ ਕਰ ਦੇਣੀ ਚਾਹੀਦੀ ਹੈ ਦੱਸ ਦੇਣਾ ਚਾਹੀਦਾ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਵਾ ਇਹ ਘੱਟਣਾ ਇਹਨਾਂ ਦੇ ਘਰ ਦੇ ਵਿੱਚ ਘਟੀ ਹੋਈ ਆ ਇਹ ਜਿਹੜੀ ਮੈਂ ਮੈਂ ਗੱਲ ਕਰਨ ਲੱਗਿਆ ਲਗਭਗ 90 91 ਦੀ ਕਰਨ ਲੱਗਿਆ ਵਾ ਉਸ ਸਮੇਂ ਤੇ ਦੋ ਭਰਾਵਾਂ ਦੀ ਵੰਡ ਹੁੰਦੀ ਆ ਦੋ ਭਰਾ ਆਪਸ ਵਿੱਚ ਵੰਡ ਵੰਡਈਆ ਕਰਦੇ ਆ ਅੱਡ ਹੁੰਦੇ ਆ ਲਗਭਗ 8-10 ਸਾਲ ਬਾਅਦ ਜਦੋਂ ਉਹਨਾਂ ਦੇ ਪੇਰੈਂਟਸ ਦੀ ਮਾਤਾ ਦੀ ਡੈਥ ਹੋ ਗਈ ਹੁੰਦੀ ਆ 8-10 ਸਾਲ ਬਾਅਦ ਜਦੋਂ ਅੱਡ ਹੋਣ ਲੱਗਦੇ ਨੇ ਜਿਹੜਾ ਵੱਡਾ ਭਰਾ ਹੁੰਦਾ ਵਾ ਉਹ ਗਵਰਨਮੈਂਟ ਜੌਬ ਤੇ ਹੁੰਦਾ ਵਾ ਛੋਟਾ ਭਾਈ ਜਿਹੜਾ ਹੁੰਦਾ ਵਾ ਉਹ ਗਵਰਨਮੈਂਟ ਜੌਬ ਤੇ ਤਾਂ ਨਹੀਂ ਹੁੰਦਾ ਪਰ ਅ ਬਰੋਡ ਜਾ ਕੇ ਬਾਹਲੀ ਕੰਟਰੀ ਦੇ ਵਿੱਚ ਜਾ ਕੇ ਚਲੋ ਵਧੀਆ ਆ ਉਹਦਾ ਕੰਮਕਾਰ ਕਰ ਰਿਹਾ ਹੁੰਦਾ ਵਾ ਦੋਨੇ ਭਰਾਵਾਂ ਦੀ ਸਟੋਰੀ ਆ ਉਹ ਜਦੋਂ ਸ਼ਾਮ ਨੂੰ ਉਹਨਾਂ ਦਾ ਭਰਾ ਜਿਹੜਾ ਗਵਰਨਮੈਂਟ ਜੌਬ ਤੇ ਹੁੰਦਾ ਉਹ ਘਰੇ ਆਉਂਦਾ ਵਾ ਆਪਦੇ ਤੇ ਉਹ ਛੋਟਾ ਭਰਾ ਉਹਦਾ ਆਪਦੇ ਚਾਚੇ ਕੋਲੇ ਜਾਂਦਾ ਵਾ ਉਹ ਇਹ ਗੱਲ ਕਹਿੰਦਾ ਵਾ ਕਿ ਚਾਚਾ ਜੀ ਸਾਨੂੰ ਅੱਜ ਅੱਡ ਕਰਾ ਦੇ ਚਾਚਾ ਕਹਿੰਦਾ ਠੀਕ ਥੋਨੂੰ ਅੱਡ ਹੋਣ ਦੀ ਕੀ ਜ਼ਰੂਰਤ ਹੈ ਤੁਹਾਡਾ ਕਿਹੜਾ ਹਾਸ ਵਿੱਚ ਭਰਾਮਾਂ ਦਾ ਕੋਈ ਰੌਲਾ ਵਾ ਨਹੀਂ ਚਾਚਾ ਕਹਿੰਦਾ ਅੱਡ ਹੋਣਾ ਜ਼ਰੂਰੀ ਆ ਮੈਂ ਤੁਹਾਨੂੰ ਇੱਥੇ ਦੱਸ ਦਿਆਂ ਗੱਲ ਉਸ ਸਮੇਂ ਉਹਨਾਂ ਦੇ ਕੋਲੇ ਉਹਨਾਂ ਘਰਾਂ ਦੇ ਵਿੱਚ ਦੋ ਦੋ ਵਸਵੇ ਦੇ ਚਾਰ ਪਲਾਟ ਹੁੰਦੇ ਆ ਚਾਰ ਪਲਾਟ ਇਧਰ ਹੁੰਦੇ ਆ ਇੱਕ ਪਲਾਟ ਹੁੰਦਾ ਉਹਨਾਂ ਦਾ ਲਗਭਗ 1 ਕਿਲੋਮੀਟਰ ਦੀ ਜਾਂ ਅੱਧੇ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਉਹਨਾਂ ਦਾ ਪੁਰਾਣਾ ਘਰ ਹੁੰਦਾ ਵਾ ਦੋ ਦੋ ਵਸਵੇ ਦੇ ਤਿੰਨ ਚਾਰ ਪੰਜ ਪਲਾਟ ਹੁੰਦੇ ਆ ਜਿਹੜੇ ਉਹਨਾਂ ਜੋ ਦੋ ਪਲਾਟ ਇਕੱਠੇ ਹੁੰਦੇ ਆ ਇੱਕ ਪਲਾਟ ਸਾਹਮਣੇ ਹੁੰਦਾ ਇੱਕ ਪਲਾਟ ਸਾਈਡ ਤੇ ਹੁੰਦਾ ਵਾ ਜਿਹੜਾ ਸਾਈਡ ਤੇ ਪਲਾਟ ਹੁੰਦਾ ਵਾ ਉਹਨਾਂ ਵਿੱਚ ਮੱਝਾ ਮੰਨੀਆਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਇੱਕ ਤੂੜੀ ਵਾਲਾ ਕਮਰਾ ਪਾਇਆ ਹੁੰਦਾ ਵਾ ਤੂੜੀ ਆ ਸਾਹਮਣੇ ਵਾਸਤੇ ਉਹ ਥੱਲਿਓਂ ਵੀ ਲਗਭਗ 2.5 ਫੁੱਟ ਨੀਵਾ ਹੁੰਦਾ ਵਾ ਤੇ ਇਹਨੂੰ ਟੀ ਪਲਾਸਟਰ ਕੀਤੀ ਨਹੀਂ ਹੁੰਦੀ ਦੋ ਕਮਰੇ ਜਿਹੜੇ ਹੁੰਦੇ ਆ ਇੱਕ ਬਸੋਂ ਦੀ ਖਾਤਰ ਵਧੀਆ ਮਕਾਨ ਦੋ ਬਣੇ ਹੁੰਦੇ ਆ ਤੇ ਉਹਨਾਂ ਦੇ ਵਿੱਚ ਫਿਰ ਜਦੋਂ ਉਹ ਅੱਡ ਹੋਣ ਲੱਗਦੇ ਆ ਛੋਟਾ ਭਰਾ ਕਹਿੰਦਾ ਛੋਟਾ ਭਰਾ ਜਿਹੜਾ ਹੁੰਦਾ ਵਾ ਉਹ ਆਪਦੇ ਚਾਚੇ ਨੂੰ ਫੈਸਲੇ ਸੁਣਾਉਂਦਾ ਵਾ ਜਿਹੜੇ ਦੋ ਪਲਾਟ ਇਕੱਠੇ ਨੇ ਉਹ ਮੇਰੇ ਆ ਜੀ ਜਿਹੜਾ ਸਾਹਮਣੇ ਪਲਾਟ ਲਿਆ ਹੋਇਆ ਵਾ ਉਹ ਮੇਰਾ ਵਾ ਜਿਹੜਾ ਐਨਾ ਸੋਨਾ ਵਾ ਉਹ ਮੇਰਾ ਵਾ ਇੰਨੀ ਆ ਜ਼ਮੀਨ ਆ ਜੀ ਉਹਨਾਂ ਕੋਲੇ ਲਗਭਗ 6 ਕਿੱਲੇ ਜ਼ਮੀਨ ਦੇ 6 6.5 ਕਿੱਲੇ ਜਿਨ੍ਹਾਂ ਦੇ ਵਿੱਚੋਂ ਇੱਕ ਟੱਕ ਬਿਲਕੁਲ ਰੋਡ ਦੇ ਉੱਤੇ ਸਿੱਧਾ ਹੁੰਦਾ ਵਾ ਉਹ ਕਹਿ ਦਿੰਦਾ ਇਹ ਜਿਹੜਾ ਰੋਡ ਵਾਲਾ ਪੂਰਾ ਪੂਰਾ ਟੱਕ ਆ ਇਹ ਮੇਰਾ ਵਾ ਜਿਹੜਾ ਇੱਕ ਥੋੜਾ ਮਾੜਾ ਟੱਕ ਹੁੰਦਾ ਵਾ ਤੇ ਇੱਕ ਰੋਡ ਤੇ ਘੱਟ ਫਰੰਟ ਹੁੰਦਾ ਵਾ ਉਹ ਆਪਦੇ ਵੱਡੇ ਭਰਾ ਨੂੰ ਕਹਿ ਦਿੰਦਾ ਵਾ ਏ ਬਾਈ ਤੇਰਾ ਵਾ ਤੇ ਜਿਹੜਾ ਵੱਡਾ ਭਾਈ ਹੁੰਦਾ ਵਾ ਉਹ ਇੱਕ ਚਲੋ ਰੱਬ ਨੂੰ ਮੰਨਣ ਵਾਲਾ ਬੰਦਾ ਸੀਗਾ ਉਹ ਵੀ ਕਹਿੰਦਾ ਚਲੋ ਠੀਕ ਹੈ ਜੀ ਜਿਵੇਂ ਤੂੰ ਕਰ ਰਿਹਾ ਕਹਿ ਰਿਹਾ ਠੀਕ ਆ ਬੜੀ ਇਹ ਖਾਸ ਦੀ ਗੱਲ ਆ ਫਿਰ ਉਹ ਛੋਟਾ ਭਰਾ ਕਹਿੰਦਾ ਵਾ ਤੂੰ ਮੇਰੇ ਤੋਂ ਅੱਡ ਰਹਿ ਕੇ ਫਲਾਨੇ ਤਾਂ ਤੁਸੀਂ ਰਹਿੰਦੇ ਸੀ ਤੁਸੀਂ ਉੱਥੇ ਇੱਕ ਪਲਾਟ ਖਰੀਦਿਆ ਹੋਇਆ ਵਾ ਹਾਲਾਂਕਿ ਉਹ ਪਲਾਟ ਕੋਈ ਖਰੀਦਿਆ ਨਹੀਂ ਹੁੰਦਾ ਉਸ ਛੋਟੇ ਭਰਾ ਨੂੰ ਇੱਕ ਬਹਿਮ ਹੁੰਦਾ ਜਾਂ ਉਹਨੇ ਆਪਦੇ ਭਰਾ ਤੋਂ ਇੱਕ ਪੁੱਛਣਾ ਹੁੰਦਾ ਵਾ ਕਿ ਮੈਂ ਇਹਦੇ ਤੋਂ ਇਹਦੇ ਬਦਲੇ ਦੇ ਵਿੱਚ ਕੁਝ ਹੋਰ-ਹੋਰ ਲੈ ਸਕਾਂ ਜ਼ਮੀਨ ਲੈ ਸਕਾਂ ਜਾਂ ਇਹਦੇ ਬਦਲੇ ਵਿੱਚ ਕੋਈ ਹੱਕ ਹੋਰ ਲੈ ਸਕਾਂ ਪਰ ਉਹਦਾ ਵੱਡਾ ਭਰਾ ਇੱਕ ਪ੍ਰਮਾਤਮਾ ਦੀ ਕਸਮ ਖਾ ਕੇ ਉਸ ਚੀਜ਼ ਦੇ ਵਿੱਚ ਉਸ ਸਾਥ ਦੇ ਵਿੱਚ ਇਹ ਕਹਿੰਦਾ ਵਾ ਮੈਨੂੰ ਪ੍ਰਮਾਤਮਾ ਦੀ ਕਸਮ ਲੱਗੀ ਮੈਂ ਇਦਾਂ ਦਾ ਕੋਈ ਕੰਮ ਨਹੀਂ ਕੀਤਾ ਹੋਇਆ ਮੇਰਾ ਕੋਈ ਹੋਰ ਕੋਈ ਜਾਇਦਾਦ ਜਾਂ ਕੋਈ ਮੇਰੇ ਕੋਲ ਪ੍ਰਾਪਰਟੀ ਨਹੀਂ ਹੈਗੀ ਤੇ ਉਹ ਸਾਰੀ ਮੇਨ ਖਾਸ ਪ੍ਰਾਪਰਟੀ ਲੈ ਕੇ ਲਗ ਭਾਗ ਆ ਉਹਦੇ ਛੋਟੇ ਪਰ ਛੋਟਾ ਭਰਾ ਵੱਡੇ ਭਰਾ ਤੋਂ ਹੱਕ ਮਾਰ ਕੇ ਆਦੇ ਵੱਲ ਕਰ ਲੈਂਦਾ ਫਿਰ ਉਹਨਾਂ ਦਾ ਚਾਚਾ ਇੱਕ ਬੜੀ ਵਧੀਆ ਗੱਲ ਕਹਿੰਦਾ ਵਾ ਲਗਭਗ 90 99 ਦੀ ਗੱਲ ਮੈਂ ਦੱਸ ਰਿਹਾ ਉਸ ਸਮੇਂ ਤੇ ਕਹਿ ਰਿਹਾ ਆਪਦੇ ਛੋਟੇ ਭਰਾ ਨੂੰ ਕਹਿੰਦਾ ਉਹ ਆਪਦੇ ਛੋਟੇ ਭਤੀਜੇ ਨੂੰ ਕਹਿੰਦਾ ਲੈ ਬਈ ਜੇ ਤੂੰ ਇਹ ਜਿਹੜਾ ਕੁਛ ਟੈਂ ਬੰਡ ਬਡਈਆ ਕਰ ਲਿਆ ਇਹ ਸਾਰਾ ਕੁਛ ਤੂੰ ਆਦੇ ਵੱਡੇ ਭਰਾ ਨੂੰ ਦੇ ਦੇ ਇਹ ਬਦਲੇ ਦੇ ਵਿੱਚ ਤੈਨੂੰ 50000 ਰੁਪਇਆ ਤੈਨੂੰ ਦੇਊਗਾ ਇਹ ਮੇਰਾ ਫੈਸਲਾ ਵਾ ਜਾਂ ਇਹ ਛਾ ਕੋ ਜੇ ਤੈਂ ਰੱਖਣਾ ਵਾ ਤੂੰ ਰੱਖ ਲਾ ਇਹ ਇਹ ਤੂੰ 50000 ਰੁਪਇਆ ਆ ਜੇ ਵੱਡੇ ਭਰਾ ਨੂੰ ਦੇਂਗਾ ਉਹਦਾ ਛੋਟਾ ਭਰਾ ਕਹਿੰਦਾ ਜੀ ਨਾ ਤਾਂ ਮੈਂ ਕਿਸੇ ਨੂੰ 50000 ਰੁਪਇਆ ਦੇਣਾ ਵਾ ਨਾ ਹੀ ਮੈਂ ਇਹ ਜਿਹੜੀ ਚੀਜ਼ਾਂ ਮੈਂ ਰੱਖੀਆਂ ਨੇ ਆਪਦੇ ਵੱਡੇ ਭਰਾ ਨੂੰ ਦੇਣੀਆਂ ਨੇ ਜੋ ਮੈਂ ਫੈਸਲਾ ਕਰਤਾ ਮੈਂ ਕਰਤਾ ਇਹ ਵੀ ਹੋਊਗਾ ਉਹ ਬੜੀ ਇੱਕ ਸੋਚਣ ਵਾਲੀ ਗੱਲ ਆ ਉਸ ਜਗ੍ਹਾ ਤੇ ਜਿਹੜਾ ਵੱਡਾ ਭਰਾ ਹੁੰਦਾ ਬੜਾ ਹੋ ਇੱਕ ਪਰਮਾਤਮਾ ਨੂੰ ਹਾਜ਼ਰ-ਨਾਜ਼ਰ ਮੰਨ ਕੇ ਚੱਲ ਜਿਵੇਂ ਵੀ ਉਹਦੇ ਦਿਲ ਦੇ ਵਿੱਚ ਆਈ ਮੂੰਹ ਜੋ ਵਾਹਿਗੁਰੂ ਕੱਢ ਕੇ ਕਹਿ ਲੈਂਦਾ ਚਲੋ ਠੀਕ ਹੈ ਜੀ ਮੈਨੂੰ ਮਨਜ਼ੂਰਾ ਉਸ ਸਮੇਂ ਤੇ ਜਦੋਂ ਬੰਦੇ ਨੇ ਉਹ ਆਪਦੇ ਵੱਡੇ ਭਰਾ ਦਾ ਸਮਾਨ ਕੱਢ ਕੇ ਰੱਖਤਾ ਬਾਹਰ ਕੱਢਤਾ ਜਿਹੜਾ ਤੂੜੀ ਵਾਲਾ ਕਮਰਾ ਸੀਗਾ ਉਹ 2.5 ਫੁੱਟ ਡੂੰਘਾ ਸੀ ਉਹਨਾਂ ਨੇ ਉਹ ਸਮਾਨ ਚੱਕ ਕੇ ਗਮਾਂਡੀਆਂ ਦੇ ਘਰੇ ਰੱਖਿਆ ਗਮਾਂਡੀਆਂ ਦੇ ਘਰੇ ਰੱਖ ਕੇ ਤੇ ਬੜੇ ਔਖੇ ਸਮੇਂ ਨਾਲ ਹੋ ਗਏ ਕੋਈ ਪੈਸਾ ਵੀ ਕੋਲੇ ਹੈ ਨਹੀਂ ਸੀ ਉਹਨਾਂ ਦੇ ਬੜਾ ਔਖਾ ਹੋ ਕੇ ਉਹਨਾਂ ਨੇ ਉਸ ਸਮੇਂ ਦਾ ਸਮਾਂ ਨਗਾਇਆ ਪਰ ਦੂਜੇ ਪਾਸੇ ਉਸ ਜਿਹੜੇ ਜਿਹੜਾ ਗਵਰਨਮੈਂਟ ਜੌਬ ਤੇ ਬੰਦਾ ਸੀਗਾ ਉਹ ਜਿਹੜਾ ਸੋਹਣਾ ਪਰਿਵਾਰ ਸੀਗਾ ਉਸ ਸਟਰੋਂਗ ਸੀਗਾ ਉਹ ਮਜਬੂਤ ਸੀਗਾ ਉਹਨਾਂ ਦਾ ਚੰਗਾ ਕਾਰੋਬਾਰ ਸੀਗਾ ਬਹੁਤ ਵੈਸਟ ਸੀਗੇ ਉਸ ਸਮੇਂ ਉਹ ਆਏ ਆਪਦੀ ਭੈਣ ਦੇ ਘਰੇ ਉਹਨਾਂ ਨੇ ਆ ਕੇ ਉਸ ਕਮਰੇ ਨੂੰ ਦੋ ਦਿਨਾਂ ਦੇ ਵਿੱਚ ਇੱਕ ਦੋ ਦਿਨ ਦੇ ਵਿੱਚ ਵਾ ਟੇਪ ਕਰਤਾ ਪਲਾਸਟਰ ਜੋ ਵੀ ਕਰਤਾ ਚੁੱਲਾ ਚੌਂਕਾ ਭਾਂਡੇ ਟੀਕਾ ਜੋ ਵੀ ਉਹਨੂੰ ਚੀਜ਼ ਚਾਹੀਦੀ ਸੀਗੀ ਆਪਦੀ ਭੈਣ ਦੇ ਘਰੇ ਲੈ ਕੇ ਦੇ ਕੇ ਗਏ ਉਹਨਾਂ ਨੇ ਪੂਰੀ ਹੈਲਪ ਕਰੀ ਉਹਨਾਂ ਨੇ ਬਾਉਂਡਰੀ ਕਰਕੇ ਦਿੱਤੀ ਉਹਨਾਂ ਦੇ ਪਲਾਟ ਨੂੰ ਜੋ ਵੀ ਉਹਨਾਂ ਨੇ ਹਰੇਕ ਤਰ੍ਹਾਂ ਦੀ ਆਪਦੀ ਭੈਣ ਦੀ ਉਹਨਾਂ ਨੇ ਹੈਲਪ ਕੀਤੀ ਉਹਨਾਂ ਨੂੰ ਆਪਦੇ ਘਰੇ ਉਹਨੂੰ ਬੈਠਣ ਜੋਗੇ ਕਰਤਾ ਉਹ ਇੱਥੇ ਤੱਕ ਗੱਲ ਠੀਕ ਆ ਦੂਜਾ ਦੋਨੇ ਅੱਡ ਹੋ ਗਏ ਉਹ ਚਲੋ ਉਸ ਪਰਿਵਾਰ ਨੂੰ ਉਹਦੇ ਪੇਕੇ ਨੇ ਹੈਲਪ ਕਰਤੀ ਦੀ ਦੂਜੀ ਜਿਹੜੀ ਵੱਡੀ ਸੀਗੀ ਗਵਰਨਮੈਂਟ ਜੌਬ ਵਾਲੀ ਤੇ ਛੋਟੇ ਵੀ ਹੋਗੇ ਇੱਥੇ ਦੋਨੇ ਗੱਲਾਂ ਅਲੱਗ-ਅਲੱਗ ਹੋ ਗਈਆਂ ਇਹ ਤੋਂ ਇੱਕ ਬਾਅਦ ਦੇ ਵਿੱਚ ਬੜੀ ਖਾਸ ਇੰਟਰਸਟਿੰਗ ਗੱਲ ਸ਼ੁਰੂ ਹੁੰਦੀ ਆ ਉਹ ਤੋਂ ਬਾਅਦ ਦੇ ਵਿੱਚ ਜਿਹੜਾ ਉਹਦਾ ਵੱਡਾ ਭਰਾ ਹੁੰਦਾ ਵਾ ਉਹਦੀ ਪ੍ਰਮੋਸ਼ਨ ਹੋ ਜਾਂਦੀ ਆ ਜੌਬ ਦੇ ਵਿੱਚ ਪ੍ਰਮੋਸ਼ਨ ਹੋ ਜਾਂਦੀ ਆ ਸੈਲਰੀ ਵਧ ਜਾਂਦੀ ਆ ਸਾਰਾ ਕੁਝ ਅਪ ਹੋ ਜਾਂਦਾ ਵਾ ਤੇ ਦੂਜੇ ਪਾਸੇ ਜਿਹੜਾ ਉਹਦਾ ਛੋਟਾ ਭਰਾ ਹੁੰਦਾ ਜਿਨੇ ਉਹਨੇ ਉਹਦਾ ਵੱਡੇ ਭਰਾ ਦਾ ਹੱਕ ਮਾਰਿਆ ਹੁੰਦਾ ਵਾ ਉਹ ਉਹਦਾ ਭਰਾ ਰਾਖ ਦੇ ਵਿੱਚ ਚਲੇ ਜਾਂਦਾ ਵਾ ਦਵਾਰੇ ਆਪਦੀ ਜ਼ਮੀਨ ਨੂੰ ਗਹਿਣੇ ਰੱਖ ਕੇ ਆਪਦੀ ਜ਼ਮੀਨ ਨੂੰ ਕਿਤੇ ਕਿਸੇ ਕੋਲੇ ਰੱਖ ਕੇ ਕਰਜ਼ਾ ਚੱਕ ਕੇ 20-50 ਹਜ਼ਾਰ ਰੁਪਇਆ ਜਿਹੜਾ ਉਹ ਰਾਖ ਦੇ ਵਿੱਚ ਚਲੇ ਜਾਂਦਾ ਵਾ ਉੱਥੇ ਜਾ ਕੇ ਤੁਹਾਨੂੰ ਸ਼ਾਇਦ ਪਬਲਿਕ ਨੂੰ ਇਹ ਚੀਜ਼ ਦਾ ਪਤਾ ਹੋਊਗਾ ਪੁਰਾਣੇ ਬੰਦਿਆਂ ਨੂੰ 91 ਦੇ ਵਿੱਚ 90 91 ਦੇ ਵਿੱਚ ਰਾਖ ਤੇ ਰਾਂ ਦੀ ਲੜਾਈ ਲੱਗਦੀ ਹੈ ਤੇ ਉਦੋਂ ਉਸ ਸਮੇਂ ਤੇ ਉਹ ਬੰਦਾ ਉਸ ਲੜਾਈ ਦੇ ਵਿੱਚ ਫਸ ਜਾਂਦਾ ਵਾ ਪੂਰਾ ਦਾ ਪੂਰਾ ਕੋਈ ਵੀ ਕੰਮ ਨਹੀਂ ਚੱਲਦਾ ਉਹਦੀ ਵਾਈਫ ਘਰੇ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਟਾਈਮ ਗੁਜ਼ਾਰਾ ਕਰਦੀ ਆ ਉਹ ਬੰਦਾ 5-7 ਮਹੀਨੇ ਲਗਭਗ ਉਸੇ ਕੰਟਰੀ ਦੇ ਵਿੱਚ ਫਸਿਆ ਰਹਿੰਦਾ ਵਾ ਉਹਦਾ ਕੋਈ ਹੈਲਪ ਨਹੀਂ ਹੁੰਦੀ ਜਿਹੜੇ ਪੈਸੇ ਲਏ ਹੁੰਦੇ ਆ ਉਹ ਵਿਆਜ ਤੇ ਪੈ ਬੈ ਕੇ ਡਬਲ ਹੋਣ ਲੱਗ ਜਾਂਦੇ ਆ ਘਰੇ ਕੋਈ ਕਮਾਈ ਨਹੀਂ ਹੁੰਦੀ ਘਰ ਵਾਲੇ ਨੂੰ ਗੁਜ਼ਾਰਾ ਕਰਨਾ ਔਖਾ ਹੋ ਜਾਂਦਾ ਵਾ ਇਹ ਇੱਕ ਪ੍ਰੈਕਟੀਕਲ ਮੇਰੇ ਅੱਖੀ ਦੇਖੀ ਹੋਈ ਗੱਲ ਆ ਇਹ ਬਾਕੀ ਉਹ ਸੁਣੇ ਸੁਣਾਈ ਗੱਲ ਨਹੀਂ ਕਰਦੇ ਉਸ ਸਮੇਂ ਤੇ ਬਾਅਦ ਦੇ ਵਿੱਚ ਜਦੋਂ ਉਹ ਬੰਦਾ ਸਤਾ ਅਠਾ ਮਹੀਨੇ ਆਵਾਜ਼ ਦਵਾਰੇ ਰਾਖ ਤੋਂ ਆਪਣੀ ਗਵਰਨਮੈਂਟ ਲੈ ਕੇ ਆਉਂਦੀ ਆ ਬੜੀ ਉਹਨਾਂ ਦੇ ਘਰੇ ਕੰਗਾਲੀ ਹੁੰਦੀ ਆ ਇੱਥੇ ਜਿਹੜਾ ਪਿਆਹ ਹਜ਼ਾਰ ਦੀ ਉਹਦੇ ਚਾਚੇ ਨੇ ਆਖਿਆ ਸੀਗਾ ਤੂੰ ਇਹਨੂੰ ਆਪਦੇ ਵੱਡੇ ਭਰਾ ਨੂੰ ਦੇ ਦੇ ਇਹ ਕੁਦਰਤ ਨੇ ਉਹ ਤੋਂ ਲੈ ਲਿਆ ਬੜਾ ਮਾੜਾ ਸਮਾਂ ਲੈ ਕੇ ਆਂਦਾ ਜਿਹੜੀ ਉਹਨਾਂ ਨੇ ਗਰੀਬੀ ਕੱਟੀ ਜਿਹੜਾ ਮਾੜਾ ਸਮਾਂ ਕੱਟਿਆ ਇੱਕ ਬੜਾ ਮਾੜੀ ਚੀਜ਼ ਸੀਗੀ ਉਹ ਇਹ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਪ੍ਰਭਾਵ ਦੇ ਕੰਨ ਖੁੱਲਦੇ ਆ ਬੜੀਆਂ ਅੱਖਾਂ ਖੁੱਲ੍ਹਦੀਆਂ ਨੇ ਪਤਾ ਲੱਗਦਾ ਵਾ ਕੀ ਹੁੰਦਾ ਵਾ ਪਰ ਕੁਦਰਤ ਇੱਥੇ ਵੀ ਚੁੱਪ ਨਹੀਂ ਕਰਦੀ ਉਹੀ ਬੰਦਾ ਦੁਬਾਰੇ ਫੇਰ ਕਿੱਤੇ ਬਾਹਰਲੀ ਕੰਟਰੀ ਚ ਫੇਰ ਏਜੰਟ ਨੂੰ ਪੈਸੇ ਦੇ ਕੇ ਫੇਰ ਦੁਬਾਰੇ ਜਾਂਦਾ ਵਾ ਫੇਰ ਉੱਥੇ ਕੰਪਨੀ ਉਹ ਬੰਦੇ ਨੂੰ ਮਾੜੀ ਮਿਲ ਜਾਂਦੀ ਆ ਆਪਦੀ ਜਿੰਦਗੀ ਦੇ 10 ਸਾਲ 10 ਤੋਂ 15 ਸਾਲ ਉਸੇ ਕੰਪਨੀ ਦੇ ਵਿੱਚ ਬੰਦਾ ਫਸਿਆ ਰਹਿਂਦਾ ਵਾ ਕਿਉਂਕਿ ਪਹਿਲਾਂ ਹੀ ਕਰਜ਼ਾ ਬਥੇਰਾ ਸੀਗਾ ਦੁਬਾਰੇ ਫੇਰ ਕਰਜ਼ਾ ਚੱਕ ਕੇ ਫੇਰ ਫੇਰ ਦੁਬਾਰੇ ਬੰਦਾ ਜਾਂਦਾ ਵਾ ਡਬਲ ਕਰਜ਼ਾ ਲੱਗ ਵਗ ਉਹ ਬੰਦੇ ਦੇ ਸਿਰ ਚੜ ਜਾਂਦਾ ਵਾ ਇਸ ਕਰਜ਼ੇ ਨੂੰ ਲੌਂਦੇ ਲੌਂਦੇ ਲਗ ਬੰਦੇ ਦੇ 15 ਸਾਲ ਗੁਜ਼ਰਦੇ ਆ 15 ਸਾਲਾਂ ਬਾਅਦ ਬੰਦਾ ਫਰੀ ਹੋ ਗਿਆ ਕਿਵੇਂ ਨਾ ਕਿਵੇਂ ਕਰਕੇ ਕਾ ਉਹਦੇ ਘਰੇ ਆਉਂਦਾ 15 ਸਾਲਾਂ ਦੇ ਵਿੱਚ ਬੰਦੇ ਤੋਂ ਇੱਕ ਐਟ ਵੀ ਆਦੇ ਘਰੇ ਨਹੀਂ ਲੱਗਦੀ ਕਿ ਉਹਦੀ ਵਾਈਫ ਲੋਕਾਂ ਦੇ ਕੰਮ ਕਰਕੇ ਹাড়ੀਆਂ ਵੱਢ ਕੇ ਪਰਾਲੀਆਂ ਇਕੱਠੀਆਂ ਕਰਕੇ ਚੁੱਲ੍ਹੇ ਚੌਕੇ ਦੇ ਵਿੱਚ ਅੱਗਵਾਲਦੀ ਦੇਖੀ ਆ ਮੈਂ ਬਾਈ ਇਨੀ ਗਰੀਬੀ ਗੱਟੀ ਆ ਉਹਨਾਂ ਨੇ 10 ਸਾਲਾਂ ਬਾਅਦ 15 ਸਾਲਾਂ ਬਾਅਦ ਉਹੋ ਬੰਦਾ ਦੁਬਾਰੇ ਫੇਰ ਇੱਥੇ ਆਉਂਦਾ ਵਾ ਫੇਰ ਉਹ ਕਿਸੇ ਦੁਬਾਰੇ ਕਿਸੇ ਏਜੰਟ ਦੇ ਥਰੂ ਕਿਸੇ ਬਾਲੀ ਕੰਟਰੀ ਜਾਂਦਾ ਵਾ ਉਸ ਸਮੇਂ ਦੇ ਉਹਦਾ ਵੱਡਾ ਭਰਾ ਉਹਨੂੰ ਮਾਫ਼ ਕਰ ਦਿੰਦਾ ਵਾ ਉਹਦੇ ਨਾਲ ਵਰਤਣਾ ਸ਼ੁਰੂ ਕਰ ਦਿੰਦਾ ਵਾ ਚਲੋ ਪ੍ਰਮਾਤਮਾ ਨੂੰ ਮੁਰੇ ਬੇਨਤੀ ਕਰਦੇ ਆ ਚਲੋ ਠੀਕ ਆ ਜੋ ਸਮਾਸੀਆ ਮਾੜਾ ਨਿਕਲ ਜਾਂਦਾ ਵਾ ਉਹ ਤੋਂ ਬਾਅਦ ਦੇ ਵਿੱਚ ਫਿਰ ਉਸਨੇ ਬਾਗ ਜਾ ਕੇ ਕਮਾਈ ਕਰਦਾ ਵਾ ਬੰਦਾ ਲਗਭਗ 5-7 ਸਾਲ ਉੱਥੇ ਕਮਾਈ ਕਰਦਾ ਜਿਵੇਂ ਜੀ ਉਹ ਕਮਾਈ ਦੇ ਵਿੱਚ ਆਪਦੇ ਆਪਦੇ ਘਰ ਤੇ ਚਾਰ ਇੱਟਾਂ ਵੀ ਲਾ ਲੈਂਦਾ ਵਾ ਘਰ ਨੂੰ ਬਣਾ ਵੀ ਲੈਂਦਾ ਵਾ ਦੇ ਆਪਦੇ ਬੱਚਿਆਂ ਦੀ ਕੁੜੀਆਂ ਨੂੰ ਵਿਆਹਣ ਜੋਗੀ ਪੈਸੇ ਵੀ ਲੈ ਆਉਂਦਾ ਵਾ ਫਿਰ ਉਸ ਤੋਂ ਬਾਅਦ ਵਿੱਚ ਬੰਦਾ ਉਹ ਆਪਦੀਆਂ ਕੁੜੀਆਂ ਦਾ ਵਿਆਹ ਕਰ ਦਿੰਦਾ ਵਾ ਠੀਕ ਆ ਚਲੋ ਇੱਥੇ ਤੱਕ ਆਪਦੀ ਕਬੀਲਦਾਰੀ ਉਹ ਬੰਦੇ ਨੇ ਕਾਉਂਟ ਲੀ ਠੀਕ ਆ ਉਸ ਤੋਂ ਬਾਅਦ ਦੇ ਵਿੱਚ ਉਹ ਦੂਜੇ ਪਾਸੇ ਜਿਹੜਾ ਉਹਦਾ ਭਰਾ ਗਵਰਨਮੈਂਟ ਜੌਬ ਤੇ ਸੀਗਾ ਉਸ ਨੂੰ ਪ੍ਰਮਾਤਮਾ ਨੇ ਤਰੱਕੀ ਦਿੰਦਾ ਵਾ ਪੈਸਾ ਪੱਖੋਂ ਵੀ ਸਟਰੌਂਗ ਹੋ ਜਾਂਦਾ ਬੰਦਾ ਉਹ ਉਹ ਕਾਫੀ ਵਧੀਆ ਆਪਦੀ ਜੌਬ ਤੋਂ ਜਾਣੇ ਦੀ ਇਹ ਕਹਿ ਲਓ ਆਪਦੇ ਛੋਟੇ ਭਰਾ ਨੂੰ ਤੇ ਵੱਡੇ ਭਰਾ ਦਾ ਜਿਹੜਾ ਲੈਵਲ ਆ ਉਹ ਜਮੀਨ ਅਸਮਾਨ ਦਾ ਫਰਕ ਪੈ ਜਾਂਦਾ ਵਾ ਉਹ ਬੰਦਾ ਉਹਦਾ ਵੱਡਾ ਭਰਾ ਅੱਜ ਲੱਖਾਂ ਦੇ ਵਿੱਚ ਖੇਡ ਰਿਆ ਹੁੰਦਾ ਵਾ ਜਿਹੜਾ ਛੋਟਾ ਭਰਾ ਵਾ ਜਿਹਨੇ ਉਹ ਆਪਦੇ ਵੱਡੇ ਭਰਾ ਦੇ ਨਾਲ ਕਹਾਣੀ ਵੰਡ ਕਰੀ ਸੀਗੀ ਉਹ ਬੰਦਾ ਅੱਜ ਵੀ ਉਸੇ ਗਰਾਊਂਡ ਲੈਵਲ ਤੇ ਹੁੰਦਾ ਵਾ ਪਰ ਉਸ ਵੱਡੇ ਭਰਾ ਦੀ ਇੱਕ ਰਹਿਮਦਿਲੀ ਅੱਜ ਹਮੇਸ਼ਾ ਉਹ ਆਪਦੇ ਛੋਟੇ ਭਰਾ ਦੀ ਬਾਹ ਫੜੀ ਰੱਖਦਾ ਵਾ ਕੋਈ ਗੱਲ ਨਹੀਂ ਭਰਾਵਾ ਤੂੰ ਜੇ ਮੇਨਾ ਕਰ ਵੀ ਲਿਆ ਤਾਂ ਛੱਡ ਬਰੀ ਕੋਈ ਗੱਲ ਨਹੀਂ ਮੈਨੂੰ ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ ਵਾ ਫੇਰ ਵੀ ਆਦੇ ਛੋਟੇ ਭਰਾ ਦੀ ਬਾਹ ਫੜੀ ਰੱਖਦਾ ਵਾ ਉਹਨਾਂ ਦੇ ਬੱਚਿਆਂ ਦੀ ਵਿਆਹ ਕਰਦਾ ਵਾ ਉਹਨਾਂ ਨੇ ਹਮੇਸ਼ਾ ਕਹਿੰਦਾ ਵਾ ਜੇ ਤੁਹਾਡੇ ਤੇ ਕੋਈ ਕੋਈ ਦੁੱਖ ਤਕਲੀਫ ਆਵੇ ਜਾਂ ਕੋਈ ਮਾੜਾ ਸਮਾਂ ਆਵੇ ਜਾਂ ਤੁਹਾਨੂੰ ਕੋਈ ਪੈਸੇ ਢੇਲੇ ਦੀ ਜ਼ਰੂਰਤ ਪਵੇ ਤੁਸੀਂ ਕਦੇ ਵੀ ਕਿਸੇ ਤੋਂ ਜਾ ਕੇ ਮੰਗਣਾ ਨਹੀਂਗਾ ਮੈਂ ਬੈਠਾ ਵਾਂ ਉਹ ਬੰਦਾ ਹਮੇਸ਼ਾ ਆਪਦੇ ਭਰਾ ਦੇ ਲਈ ਆਪਦੇ ਪਰਿਵਾਰ ਦੇ ਲਈ ਇਹ ਗੱਲ ਕਰਦਾ ਵਾ ਕੋ ਸਮਾਂ ਚੱਲਦਾ ਚੱਲਦਾ ਉਸ ਛੋਟੇ ਭਰਾ ਦੀ ਡੈਥ ਹੋ ਜਾਂਦੀ ਆ ਇਹ ਡੈਥ ਤੋਂ ਪਹਿਲਾਂ ਆਪਦੇ ਬੱਚੇ ਦੀ ਖਾਤਰ ਉਹ ਫਾਰਮ ਦੇ ਵਿੱਚ ਕੈਨੇਡਾ ਦੀ ਭੇਜਣ ਦੀ ਖਾਤਰ ਆਪਦੀ ਅੱਧੀ ਜ਼ਮੀਨ ਵੇਚ ਦਿੰਦਾ ਵਾ ਇੱਥੇ ਇੱਕ ਬੜੀ ਇੰਟਰਸਟਿੰਗ ਗੱਲ ਬਣਦੀ ਆ ਅੱਧੀ ਜ਼ਮੀਨ ਵੇਚ ਦਿੰਦਾ ਵਾ ਉਹ ਤੇ ਮੇਰੇ ਬੱਚੇ ਦੇ ਪੈਸੇ ਲਾ ਕੇ ਮੈਂ ਆਪਦੇ ਬੱਚੇ ਦੇ ਪੈਸੇ ਲਾ ਕੇ ਬਾਹਰ ਚਲੇ ਜਾ ਚਲੇ ਜਾਵੇ ਇਹ ਪਰ ਉਹਨਾਂ ਦੀ ਇੱਕ ਮਾੜੀ ਸੋਚ ਜਾਂ ਮਾੜੀ ਨੀਤੀ ਇਹ ਹੁੰਦੀ ਆ ਕੋ ਉਹ ਕਿਸੇ ਨਾਲ ਕੋਈ ਵੀ ਸ਼ੇਅਰ ਨਹੀਂ ਕਰਦੇ ਆਪਦੇ ਉਹ ਸਹੁਰਿਆਂ ਦੇ ਜਾਂ ਜਿੱਥੇ ਉਹਨਾਂ ਨੇ ਕੁੜੀ ਮੁੰਡਾ ਵਿਆਹਣਾ ਹੁੰਦਾ ਉਹਨਾਂ ਨੂੰ ਘੱਟ ਨੌਲੇਜ ਹੁੰਦੀ ਆ ਉਹਨਾਂ ਨੂੰ ਪਤਾ ਨਹੀਂ ਹੁੰਦਾ ਉਹਨਾਂ ਦਾ ਉਹ ਕੰਮ ਜਿਹੜਾ ਹੁੰਦਾ ਇੱਕ ਲਫਾਫੇਬਾਜੀ ਹੁੰਦੀ ਆ ਉਹ ਕੋਈ ਸ਼ੋਸ਼ੇਬਾਜੀ ਹੁੰਦੀ ਆ ਕੁਛ ਨਹੀਂ ਹੋਣਾ ਹੁੰਦਾ ਉਹ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਜਿਹੜੇ ਥੋੜੇ ਬਹੁਤੇ ਪੈਸੇ ਜ਼ਮੀਨ ਦੇ ਬੱਟੇ ਹੁੰਦੇ ਆ ਉਹਦੇ ਚੋਂ ਕੁਛ ਨਾ ਕੁਛ ਪੈਸੇ ਉਹ ਖਰਾਬ ਕਰ ਦਿੰਦੇ ਆ ਉਹਦੇ ਦਰੇਗ ਦੇ ਵਿੱਚ ਉਸ ਬੰਦੇ ਦੀ ਮੌਤ ਹੋ ਜਾਂਦੀ ਆ ਛੋਟੇ ਭਰਾ ਦੀ ਜਿਹਦੀ ਮੈਂ ਗੱਲ ਕਰ ਰਿਆ ਮਾਂ ਇਤੋਂ ਫਿਰ ਬਾਅਦ ਦੇ ਵਿੱਚ ਇਹਨਾਂ ਦੀ ਕਹਾਣੀ ਹੋਰ ਵਿਗੜਨੀ ਸ਼ੁਰੂ ਹੁੰਦੀ ਆ ਜਦੋਂ ਸ਼ੁਰੂ ਹੋ ਜਾਂਦੀ ਆ ਦੇਖਣ ਲੱਗ ਜਾਂਦੀ ਆ ਉਹ ਮੁੰਡਾ ਉਹਦਾ ਬਾਹਰ ਗਿਆ ਹੁੰਦਾ ਵਾ ਆ ਜਾਂਦਾ ਵਾ ਉਹ ਉਹਦੇ ਕੋਲੇ ਕੋਈ ਰਜਕਾਰ ਨਹੀਂ ਹੁੰਦਾ ਕੋਈ ਕੰਮ ਕਰ ਨਹੀਂ ਹੁੰਦਾ ਇੱਕ ਨਾਰਮਲ ਜਿਹਾ ਬਸ ਬੰਦਾ ਦਿਹਾੜੀ ਦੇ ਉੱਤੇ ਜੋਗਾ ਰਹਿੰਦਾ ਉਹ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੋਨਾਂ ਭਰਾਵਾਂ ਦੀ ਜਿਹੜੀ ਕਿਉਂਕਿ ਜਿਹੜੇ ਛੋਟਾ ਭਰਾ ਹੁੰਦਾ ਉਹਦੇ ਦੋ ਮੁੰਡੇ ਹੁੰਦੇ ਆ ਉਹਦੇ ਛੋਟੇ ਭਰਾਮਾਂ ਭਰਾ ਦੀ ਖਾਤਰ ਜਾਂ ਵੱਡੇ ਭਰਾ ਦੀ ਖਾਤਰ ਉਹਦੀ ਮਾਂ ਉਹਦੀ ਜਾਨ ਦੀ ਛੋਟੀ ਅ ਬੱਚਿਆਂ ਦੀ ਜਾਨੀ ਉਹਦੀ ਵਾਈਫ ਆਪਦੇ ਪਰਿਵਾਰ ਦੇ ਨਾਲ ਗੱਲਾਂ ਕਰਦੀ ਆ ਕਿ ਮੇਰਾ ਛੋਟਾ ਭਰਾ ਵੀ ਜ਼ਮੀਨ ਦੇ ਵਿੱਚ ਵੜਦਾ ਹੋ ਜਾਵੇ ਮੇਰਾ ਛੋਟਾ ਪੁੱਤ ਵੀ ਜ਼ਮੀਨ ਦੇ ਵਿੱਚ ਵੜਦਾ ਹੋ ਜਾਵੇ ਕਿਵੇਂ ਨਾ ਕਿਵੇਂ ਕਰਕੇ ਮੈਂ ਆਪਦੇ ਛੋਟੇ ਮੁੰਡੇ ਨੂੰ ਵੀ ਜ਼ਮੀਨ ਦੇ ਵਿੱਚ ਖੇਤ ਦੇ ਵਿੱਚ ਵੜਦਾ ਕਰਦੇ ਆ ਫਿਰ ਉਹ ਆਪਦੀ ਆਨੰਦ ਨਾਲ ਰਲ ਕੇ ਗੇਮ ਤਿਆਰ ਕਰ ਦਿਆ ਕਿ ਪ੍ਰੈਕਟੀਕਲ ਤਿਆਰ ਕਰ ਦਿਆ ਕਿ ਤੁਸੀਂ ਜ਼ਮੀਨ ਨਾਲੇ ਆਪ ਦੇ ਵੱਡੇ ਭਰਾ ਤੋਂ ਲਾਓ ਨਾਲੇ ਸਾਤੋਂ ਲੈ ਲਓ ਜ਼ਮੀਨ ਤੁਸੀਂ ਵੱਡੇ ਭਰਾ ਵਾਲੀ ਤੁਸੀਂ ਰੱਖ ਲਿਓ ਜਿਹੜੀ ਸਾਤੋਂ ਜ਼ਮੀਨ ਤੁਸੀਂ ਲਵੋਗੇ ਇਹ ਪੂਰੀ ਦੀ ਪੂਰੀ ਜ਼ਮੀਨ ਮੇਰੇ ਛੋਟੇ ਬਤ ਨੂੰ ਦੇ ਦਿਓ ਛੋਟੇ ਬਤ ਨੂੰ ਦੇ ਦਿਓ ਉਹ ਵੀ ਜ਼ਮੀਨ ਦੇ ਵਿੱਚ ਵੜਦਾ ਹੋ ਜਾਊਗਾ ਇੱਥੇ ਮੈਂ ਗੱਲ ਸਾਫ਼ ਦੱਸ ਦਮਾ ਉਸ ਲੇਡੀਜ਼ ਨੇ ਆਪ ਦੇ ਵੱਡੇ ਪੁੱਤ ਦੀ ਉਹਦੇ ਜਾਨੀ ਉਹਦੀਆਂ ਜੜਾਂ ਨੂੰ ਆਰੀ ਲਾ ਲੀ ਆਉਦੇ ਵੱਡੇ ਪੁੱਤ ਦੀ ਉਹਨੇ ਬੇਇਨਸਾਫੀ ਕੀਤੀ ਦੋਨੇ ਪੁੱਤੋ ਦੇ ਢਿੱਡੋ ਕੱਢੇ ਹੋਏ ਸੀਗੇ ਦੋਨੇ ਪੁੱਤਾਂ ਨਾਲ ਉਹਨੇ ਬਰਾਬਰ ਦਾ ਇੱਕੋ ਜਿਹਾ ਸਲੂਕ ਕਰਨਾ ਚਾਹੀਦਾ ਸੀ ਉਹਨੇ ਪਰ ਉਸ ਲੇਡੀਜ਼ ਨੇ ਆਪਦੇ ਵੱਡੇ ਪੁੱਤ ਦਾ ਹੱਕ ਵੱਢ ਕੇ ਆਪਦੇ ਛੋਟੇ ਪੁੱਤ ਨੂੰ ਦਿੱਤਾ ਬੜਾ ਮਾੜਾ ਕੰਮ ਕੀਤਾ ਮੈਂ ਇਹ ਸਟੋਰੀ ਮੇਰੀ ਕਿਸੇ ਦੇ ਨਾਲ ਮੈਚ ਹੋ ਸਕਦੀ ਆ ਹੋ ਸਕਦਾ ਕਿਸ ਕੋਈ ਕਿਸੇ ਨੂੰ ਇਹ ਲੱਗੇ ਕਿ ਮੇਰੀ ਗੱਲ ਕਰ ਰਿਹਾ ਪਰ ਮੈਂ ਇਹ ਦੇ ਵਿੱਚ ਆਪ ਦੀ ਗੱਲ ਬਣਾ ਕੇ ਕਰਦਾ ਮੈਂ ਕਿਸੇ ਨੂੰ ਮੈਂ ਸਪੈਸ਼ਲ ਟਾਰਗੇਟ ਨਹੀਂ ਕਰਦਾ ਮੇਰੀ ਗੱਲ ਦਾ ਕਿਸੇ ਨਾਲ ਬੁਰਾ ਨਹੀਂ ਲੱਗਣਾ ਚਾਹੀਦਾ ਕਿਸੇ ਨੂੰ ਇਹ ਜੋ ਵੀ ਮੈਂ ਦੱਸ ਰਿਹਾ ਸੱਚ ਦੱਸ ਰਿਹਾ ਮੈਂ ਇਹ ਚੀਜ਼ਾਂ ਮੈਂ ਤੁਕੇਦੇ ਵੀ ਕੋਈ ਵੀ ਅਪਰੂਵ ਲੈ ਸਕਦਾ ਬੰਦਾ ਚਲੋ ਹੁਣ ਉਸ ਟਾਈਮ ਦੀ ਉਸ ਪਰਿਵਾਰ ਦੀ ਕੀ ਪੋਜੀਸ਼ਨ ਬਣੀ ਹੋਈ ਆ ਕਿ ਉਸ ਬੰਦੇ ਨੇ ਆਪਦੇ ਵੱਡੇ ਪੁੱਤ ਦਾ ਹੱਕ ਵੱਢ ਕੇ ਛੋਟੇ ਨੂੰ ਦਿੱਤਾ ਤੇ ਹੁਣ ਉਹ ਨਿਤ ਆਪਦੇ ਵੱਡੇ ਜੇਠ ਨੂੰ ਜਾਂ ਜਿਹੜੇ ਆਪਦੇ ਵੱਡੇ ਪਰਿਵਾਰ ਨੂੰ ਲੋਕਾਂ ਦੇ ਸਾਹਮਣੇ ਗਾਲਾਂ ਕੱਢਦੀ ਫਿਰਦੀ ਆ ਕਿਸ ਨੇ ਰਿਕਾਰਡਿੰਗ ਕਰਕੇ ਗਾਂਧੀਆਂ ਸਾਨੂੰ ਸੁਣਾ ਵੀ ਦਿੱਤੀ ਉਹਨਾਂ ਨੂੰ ਕਾ ਦੇਖੋ ਜੀ ਇਹ ਜਾ ਮਾਹੌਲ ਬਣ ਰਿਹਾ ਹੈ ਇਹ ਐਦਾਂ ਦਾ ਹੋ ਰਿਹਾ ਵਾ ਸਾਰਾ ਕੁਝ ਤੁਹਾਨੂੰ ਗਾਵਾਂ ਕੱਢ ਰਹੀ ਹੈ ਉਹ ਦੱਸ ਰਹੀ ਆ ਪਰ ਫੇਰ ਵੀ ਜਿਹੜਾ ਉਹਦਾ ਵੱਡੇ ਭਰਾ ਦਾ ਪਰਿਵਾਰ ਹੁੰਦਾ ਉਹ ਸਬਰ ਹੀ ਕਰਦਾ ਅੱਗੇ ਜੋ ਕੁਦਰਤ ਨੇ ਇਨਸਾਫ ਕੀਤਾ ਸੀਗਾ ਜੋ ਹੁਣ ਉਹਦੇ ਬਦਲੇ ਦੇ ਵਿੱਚ ਅਸੀਂ ਇਹਨੂੰ ਸਜ਼ਾ ਦੇਣੀ ਹੋਵੇ ਜਾਂ ਇਹਨੂੰ ਕੁਝ ਕਹਿਣਾ ਹੋਵੇ ਹੋ ਸਕਦਾ ਅਸੀਂ ਇਹਨੂੰ ਘਟ ਕਹਿ ਦਈਏ ਕੁਦਰਤ ਕੋਲੇ ਇਹਦੇ ਲਈ ਕੋਈ ਇਹਦੋਂ ਵੱਡਾ ਸਜ਼ਾ ਪਈ ਹੋਵੇ ਅਸੀਂ ਕੁਦਰਤ ਤੋਂ ਵੱਡੇ ਨਹੀਂ ਮੰਨਾਂ ਜੋ ਵੀ ਇਸ ਚੀਜ਼ ਦੀ ਸਜ਼ਾ ਉਹਨੂੰ ਦੇਊਗੀ ਕੁਦਰਤੀ ਦੇਊਗੀ ਪਰਮਾਤਮਾ ਹੀ ਦੇਊਗਾ ਆਪਾਂ ਇਹਦਾ ਜੇ ਹੋ ਵੱਡੇ ਭਰਾਵ ਦਾ ਜਾਂ ਉਹਦੀ ਫੈਮਲੀ ਇਹਦੇ ਵਿੱਚ ਗੁਨਾਹਗਾਰ ਹੋਈ ਉਹਨੂੰ ਸਜ਼ਾ ਮਿਲ ਜੂਗੀ ਜੇ ਛੋਟੇ ਦੀ ਫੈਮਲੀ ਉਹਦੀ ਵਾਈਫ ਨੇ ਜੋ ਆਪਦੀ ਨਨਦਾਂ ਦੇ ਨਾਲ ਰੱਖ ਕੇ ਆਪਦੇ ਵੱਡੇ ਜੇਠ ਦੇ ਨਾਲ ਠੱਗੀ ਮਾਰੀ ਹੈ ਜਾਂ ਉਹਨੂੰ ਮਾੜਾ ਕੰਮ ਕੀਤਾ ਉਹਦੇ ਲਈ ਉਹ ਆਪੇ ਕੁਦਰਤੀ ਦੇਖੂਗੀ ਬਸ ਇਹ ਮੈਂ ਸਟੋਰੀ ਦੱਸਣ ਦਾ ਮੀਨਿੰਗ ਇਹ ਆ ਕਿ ਇਹੋ ਜਿਹੇ ਪਰਿਵਾਰਾਂ ਤੋਂ ਇਹੋ ਜੀ ਜਨਨੀਆਂ ਤੋਂ ਹਮੇਸ਼ਾ ਬੰਦੇ ਨੂੰ ਉਹ ਜਾਣੇ ਦੀ ਚੌਕਸ ਰਹਿਣਾ ਚਾਹੀਦਾ ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ ਪੁਰਾਣੀਆਂ ਫਿਲਮਾਂ ਦੇ ਵਿੱਚ ਬੜੀ ਮੈਨੂੰ ਇੱਕ ਗੱਲ ਯਾਦ ਆਉਂਦੀ ਆ ਕਈ ਨਾ ਉਹਦੇ ਵਿੱਚ ਜਦੋਂ ਬੁੜੀਆਂ ਮਾੜੀ ਜੀ ਗੱਲ ਕਰਦੀਆਂ ਹੁੰਦੀਆਂ ਨੇ ਐ ਅੱਖ ਜਿਵੇਂ ਜਿਵੇਂ ਜੇ ਕਰਦੀਆਂ ਹੁੰਦੀਆਂ ਐ ਜੀ ਇਹ ਦੇਖ ਲਿਓ ਕੁਦਰਤ ਨੇ ਇਹ ਚੀਜ਼ ਪਾਈ ਵੀ ਹੈ ਜਿਹੜੀ ਜਨਾਨੀ ਐ ਜੀ ਹੋਊਗੀ ਨਾ ਜਿਹੜੀ ਤਖਪਣਾ ਦਿਖਾਉਂਦੀ ਹੋਊਗੀ ਉਹ ਐ ਅੱਖ ਜਿਵੇਂ ਕਿ ਟੇਢੀ ਜਿਹੀ ਐਂ ਜ਼ਰੂਰ ਕਰਦੀ ਹੋਊਗੀ ਐ ਜੀ ਅੱਖ ਜਿਵੇਂ ਜੀ ਦੇ ਦੇ ਨਾ ਤੁਹਾਨੂੰ ਐਂ ਜੀ ਦੇਖਦੀਆਂ ਇਹ ਨਿਸ਼ਾਨੀ ਹੁੰਦੀ ਹੈ ਇਹਨਾਂ ਇਹਨਾਂ ਜਨਾਨੀਆਂ ਦੀ ਤੇ ਤੁਸੀਂ ਧਿਆਨ ਰੱਖਿਆ ਕਰੋ ਧੰਨਵਾਦ ਜੀ